ਬਣੀ ਜਾਂਦੀ ਆ, ਭੇਜੀ ਜਾਂਦੀ ਆ। ਇਹ ਵੀ ਸਹੀ ਆ। ਆ ਲੈ ਵੀ ਚਾਹ ਲੈ ਲਾ।
ਦਿਖਾਈ ਬਾਈ, ਹੋਰ ਕੀ ਸਿਸਟਮ ਸੀਗਾ?
ਆਹ ਦੇਖ ਵੀਰੇ, ਜਿਵੇਂ ਆਪਣੀਆਂ
ਆਹ ਟਰੇ ਚੱਕ ਕੇ ਦਿਖਾਈ ਮਾੜੀ ਜਿਹੀ।
ਟਰੇ ਆ ਗਈਆਂ, ਛੋਟੀਆਂ ਵੱਡੀਆਂ, ਇਹਦੇ ਉੱਪਰ।
ਦਾਣੇ ਵਾਲੀਆਂ ਟਰੇਆਂ ਜਿਵੇਂ ਬਾਹਰ ਹੁੰਦੀਆਂ ਹਨਾ, ਕੈਨੇਡਾ ਅਮਰੀਕਾ ਦੇ ਵਿੱਚ ਜਿਵੇਂ ਚੱਲਦਾ ਸਿਸਟਮ, ਉਹ ਜੀ ਹਲਕੀ ਹੈ।
ਹਾਂ, ਇਹ ਬੰਦ ਵੀ। ਹੂੰ ਹੂੰ ਹੂੰ
ਕੀ ਰੇਟ ਆ ਬਾਈ ਇਹ?
ਇਹ ਵੀਰੇ 200 250 ਰੁਪਏ ਦੀ, ਯਾਨੀ ਕਿ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ ਦੇ ਦਈਦੀ ਆ।
ਠੀਕ ਹੈ, 150, 200, 250, 300, ਜਿਹੇ ਜੀ ਅਗਲਾ ਸਾਈਜ਼ ਲੈ ਲਊਗਾ।
ਹਾਂ, 100 ਰੁਪਏ ਤੋਂ 120 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ ਯਾਨੀ ਕਿ।
100 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਹਾਂ, ਇਹ ਛੱਤ ਵਾਲੀ ਮਿਲ ਜਾਂਦੀ ਹੈ, ਬਿਨਾਂ ਛੱਤ ਤੋਂ ਵੀ ਮਿਲ ਜਾਂਦੀ ਹੈ, ਛੋਟੇ ਵੱਡੇ ਸਾਈਜ਼।
ਠੀਕ ਠੀਕ ਹੈ, ਠੀਕ ਹੈ।
ਬਦਾਮਾਂ ਵਾਲਾ।
ਇਹ ਬਦਾਮਾਂ ਵਾਲੇ ਕਟਰ ਨੇ ਜੀ, ਇਹਦਾ 1200 ਬਦਾਮ ਪਾ ਕੇ ਵੱਢਦੇ ਹਨਾ।
ਹਾਂ ਵੀਰੇ, ਇਹਦੇ 'ਚ ਸਾਈਜ਼ ਮਿਲ ਜਾਂਦੇ ਛੋਟੇ ਵੱਡੇ, ਜਿਵੇਂ ਬਦਾਮਾਂ ਵਾਲੇ ਆ, ਇਹ ਵਧੀਆ।
ਠੀਕ ਹੈ, ਠੀਕ ਹੈ। ਆਹ ਸਾਈਜ਼ ਪਾ ਕੇ ਲੱਗ ਜੂ ਹੈਂ,
ਇਹਦੇ ਵਿੱਚ ਉੱਪਰ, ਹਾਂ, ਆਹ ਸਾਈਜ਼ ਲੱਗ ਜਾਂਦਾ ਉੱਪਰ, ਇੱਥੇ ਬਦਾਮ ਰੱਖ ਕੇ ਇਹਨੂੰ ਉੱਪਰ ਦੀ ਦੱਬ ਦਿਓ, ਇਹ ਨੀਚੇ ਕੋਈ ਪਲੇਟ ਰੱਖ ਲਓ, ਉਹਦੇ ਉੱਤੇ ਆ ਜਾਂਦੇ ਸਾਰੇ।
ਦੱਬ ਦੇ। ਠੀਕ ਹੈ, ਨਾਲੇ ਖਰਾਬ ਨਹੀਂ ਹੁੰਦੇ।
ਹਾਂ, ਇਹ ਛੋਟੇ ਸਾਈਜ਼ ਦਾ ਵੀਰੇ, ਇਹਦੇ ਵਿੱਚ ਜਿਵੇਂ ਥੋੜ੍ਹੇ ਬਰੀਕ।
ਆਹ ਕਿਹੜਾ ਕਟਰ ਹੈ? ਜਿਹਨੇ ਜਾਣੀ ਕਿ 20-30 ਕਬੂਤਰਾਂ ਦੇ ਬਦਾਮ ਕੱਟਣੇ ਆ।
ਹਾਂ, ਯਾਨੀ ਇਹਦੇ 'ਚ ਇਹ ਹੈ ਕਿ ਛੋਟਾ, ਬਿਲਕੁਲ ਛੋਟਾ ਸਾਈਜ਼ ਕਰਨਾ ਤਾਂ ਇਹਦੇ 'ਚ ਹੋ ਜਾਂਦਾ ਵਾ, ਜੇ ਥੋੜ੍ਹਾ ਜਿਹਾ ਵੱਡਾ ਸਾਈਜ਼ ਰੱਖਣਾ ਫਿਰ ਇਹ ਵਾਲੇ 'ਚ ਨਿਕਲ ਜਾਂਦਾ ਵਾ।
ਠੀਕ ਹੈ, ਠੀਕ ਹੈ। ਉਹ ਇਹਦੇ 'ਚ ਹੋ ਜਾਂਦਾ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਿਰਫ 100 ਰੁਪਏ ਦਾ ਦੇ ਦਈਦਾ ਵਾ, ਸਿਰਫ 100 ਰੁਪਏ ਦਾ। ਇੱਕ ਆਹ ਚੀਜ਼ ਹੋ ਜਾਂਦੀ ਆ।
ਜਮਾਂ ਜਾਇਜ਼ ਆ ਯਾਰ ਰੇਟ ਤਾਂ ਤੇਰਾ ਬਾਈ ਸਾਰੇ ਕਾਇਦੇ। ਆਹ ਪਿੰਜਰੇ ਦਾ ਕੀ ਰੇਟ ਆ ਯਾਰ? ਆਹ ਚੌਰਸ?
ਚੌਰਸ ਪਿੰਜਰਾ ਵੀਰੇ ਇਹ ਆਪਣੇ ਕੋਲੇ 700 ਰੁਪਈਆ ਤੇ 900 ਰੁਪਈਆ ਤੇ 1200 ਰੁਪਈਆ। ਇਹਦੇ 'ਚ ਅੱਡੋ ਅੱਡ ਰੇਟ ਆ, ਗੋਲ ਚੌਰਸ ਦੇ ਵਿੱਚ A to Z variety ਹੈਗੀ ਆਪਣੇ ਕੋਲੇ।
ਠੀਕ ਆ, ਅੱਡੋ ਅੱਡ ਰੇਟ ਹੈ। ਠੀਕ ਆ, ਆਹ ਪਿੰਜਰੇ ਵੀ ਪਏ ਆ ਗੋਲ। ਇੱਕ ਆਹ ਜੋਟ ਪਈ ਹੈਗੀ।
ਹਾਂ, ਆਹ ਜੋਟ ਪਈ ਆ, ਇਹ ਸਸਤੀ ਹੈ, ਇਹ ਵੀ 1600-1700 ਰੁਪਏ ਦੀ ਆ ਸਾਰੀ।
ਠੀਕ ਹੈ, ਠੀਕ ਹੈ।
ਇਹ ਕਿੱਦੋਂ ਵਧੀਆ ਹੈਵੀ ਦੇ ਵਿੱਚ ਲੈਣੀ ਆ, ਕੱਪੜੇ ਕੁੱਪੜੇ ਵਾਲੀ ਆਹ ਚੀਜ਼ ਮਿਲ ਜਾਂਦੀ ਹੈ ਜਿਵੇਂ 24 ਕੱਪੜਾ ਵੀਰੇ।
ਇਹ ਲੱਗਿਆ ਲਗਾਇਆ ਹੁੰਦਾ ਫਿਰ ਕੱਪੜਾ ਜਾਂ ਆਪ ਲਾਉਂਦੇ ਹੋ ਤੁਸੀਂ?
ਹਾਂ, ਬਣਵਾਉਂਦੇ ਆ ਵੀਰੇ ਸਾਰਾ, ਕਾਰੀਗਰ ਆਪਦਾ ਹੀ ਆ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਬਣਵਾ ਲਓ, ਬਣਾ ਦਈਦਾ ਵਾ ਇਹ।
ਠੀਕ ਹੈ, ਠੀਕ ਹੈ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਰਾ ਲਈਏ।
ਹਾਂ, ਇਹ 2400-2500 ਰੁਪਏ ਦੀ ਜਿਵੇਂ ਰੇਂਜ 'ਚ ਆ ਜਾਂਦੀਆਂ ਨੇ।
ਠੀਕ ਹੈ। ਇੱਕ ਆਹ ਯਾਰ ਟਰੇ ਆਈਆਂ ਕਾਹਦੀਆਂ ਪਈਆਂ ਨੇ? ਕਾਹ ਪਈਆਂ ਨੇਗੀਆਂ?
ਇਹ ਸਾਰੀਆਂ ਵੀਰੇ ਟਰੇਆਂ ਆਪਣੀਆਂ ਵੱਡੀਆਂ ਛੋਟੀਆਂ, ਇਹਨਾਂ ਦੇ ਵਿੱਚ ਸਾਈਜ਼ ਮਿਲ ਜਾਂਦੇ ਕਬੂਤਰ ਵਾਲੀਆਂ।
ਅੱਛਾ, ਇਹ ਵੀ ਕਬੂਤਰਾਂ ਵਾਲੀਆਂ ਹੀ ਨੇ, ਕਬੂਤਰ ਮੁਰਗਿਆਂ ਵਾਲੇ ਦਾਣੇ ਦੂਣੇ ਪਾਉਣ ਨੂੰ।
ਹਾਂ, ਇਹਦੇ 'ਚ ਐਂ ਹੈਂਡਲ ਨਿਕਲ ਵੀ ਜਾਂਦੇ ਆ ਸਾਫ਼ ਸੂਫ ਕਰਨ ਨੂੰ।
ਅੱਛਾ, ਐਂ ਕੱਲੇ ਜਿਹੇ ਵੀ ਨਿਕਲ ਜਾਂਦੇ ਇਹਦੇ।
ਹਾਂ, ਤੇ ਇਹਦੇ ਵਿੱਚ ਆ ਲੱਗ ਜਾਂਦੇ ਆ ਫਿਰ ਬਾਅਦ ਚੋਂ ਨਾਲ ਹੀ।
ਠੀਕ ਹੈ। ਆਹ ਤਾਂ ਯਾਰ ਮੈਂ ਪਹਿਲੀ ਵਾਰ ਦੇਖਿਆ ਸਿਸਟਮ ਭਰਾਵਾ।
ਇਹਨਾਂ 'ਚ ਸਾਈਜ਼ ਮਿਲ ਜਾਂਦੇ ਆ ਛੋਟੇ ਵੱਡੇ। ਆ ਇਹਦੇ 'ਚ ਛੋਟੀਆਂ ਹੈਗੀਆਂ ਨੇ।
ਠੀਕ ਹੈ। ਆਹ ਡੋਂਗੇ ਜਿਹੇ ਕਾਹਦੇ ਆ?
ਇਹ ਡੋਂਗੇ ਜਿਵੇਂ ਆਪਣੇ ਕਬੂਤਰਾਂ ਵਾਲੇ ਪਾਣੀ ਵਾਸਤੇ, ਇਹਦੇ ਵਿੱਚ ਉੱਪਰ ਦੀ ਪਾਣੀ ਪਾ ਕੇ ਇਹਦੇ ਵਿੱਚ ਉੱਪਰ ਪਾਣੀ ਪੈ ਜਾਂਦਾ ਸਾਈਡਾਂ ਤੋਂ ਕਬੂਤਰ।
ਆਹ ਯਾਰ ਸਿਆਲਾਂ 'ਚ ਕੰਮ ਦੀ ਚੀਜ਼ ਆ, ਸਿਆਲਾਂ 'ਚ ਰੱਖਣ ਨੂੰ ਹਨਾ ਯਾਰ।
ਹਾਂ, ਇਹਦੇ ਵਿੱਚ ਉੱਪਰ ਦੀ ਢੱਕਣ ਲਗਾ ਕੇ ਇਹਨੂੰ ਰੱਖ ਦਿੰਦੇ ਸਾਈਡਾਂ ਤੇ, ਫਿਰ ਕਬੂਤਰ ਪਾਣੀ ਪੀ ਲੈਂਦੇ ਆ।
ਹੂੰ, ਆਹ ਤਾਂ ਸਿਆਲਾਂ 'ਚ ਬਾਹਲੀ ਕੰਮ ਦੀ ਚੀਜ਼ ਆ ਯਾਰ ਹਨਾ।
ਇਹਦੇ 'ਚ ਸਾਈਜ਼ ਮਿਲ ਜਾਂਦੇ ਜਿਵੇਂ ਲੀਟਰ, 2 ਲੀਟਰ, 3 ਲੀਟਰ, 5 ਲੀਟਰ, ਸਾਰੇ ਸਾਈਜ਼ ਹੈਗੇ ਆਪਣੇ ਕੋਲ ਇਹਦੇ ਵਿੱਚ ਵੀ।
ਠੀਕ ਹੈ। ਆਹ ਤਾਂ ਚੀਜ਼ ਤੇਰੀ ਯਾਰ ਬਾਹਲੀ ਕੰਮ ਦੀ ਆ ਸਿਆਲਾਂ 'ਚ ਯਾਰ, ਕਬੂਤਰਬਾਜ਼ ਤਾਂ ਲਿਜਾਣ ਇਹ ਚੀਜ਼ ਯਾਰ, ਇਹ ਤਾਂ ਬਾਹਲੀ ਸਿਰਾ ਚੀਜ਼ ਆ, ਸਿਆਲਾਂ 'ਚ ਕੰਮ ਦਊ।
ਬਾਕੀ ਆ ਜਾਓ ਇੱਧਰ, ਉਹਦੀ ਕਿਤਾਬ।
ਤੇ ਬਾਕੀ ਆਹ ਕੀ ਆਈਟਮ ਆ?
ਆਹ ਹਰੇ ਜੇ ਪਏ ਆ ਡੱਬੇ।
ਇਹ ਹਰੇ ਵੀਰੇ ਵੀ ਦਾਣਿਆਂ ਵਾਲੇ ਹੀ ਆ।
ਅੱਛਾ।
ਇਹਦੇ ਵਿੱਚ ਉੱਪਰ ਦੀ ਜਿਵੇਂ ਦਾਣੇ ਪੈ ਜਾਂਦੇ ਆ, ਢੱਕਣ ਵੀ ਲੱਗ ਜਾਂਦਾ ਇਹਦਾ, ਜਿਵੇਂ ਕਬੂਤਰ ਬਿੱਠ ਬੁੱਠ ਨਹੀਂ ਮਾਰਦਾ।
ਠੀਕ ਹੈ। ਠੀਕ ਹੈ।
ਇਹਨੂੰ ਬਾਹਰ ਟੰਗ ਦਿਓ ਖੁੱਡੇ ਦੇ ਵਿੱਚ, ਬਾਹਰਲੇ ਪਾਸੇ ਟੰਗ ਦਿਓ, ਇਹਦੇ 'ਚ ਦਾਣੇ ਖਾ ਲੈਂਦੇ ਆ।
ਠੀਕ ਆ, ਗ੍ਰਿਪ ਲਾ ਦੇ ਵੀ ਜਾਣੀ ਕਿ ਪੱਕਾ ਨਾਲ।
ਗ੍ਰਿਪ ਲੱਗ ਜਾਂਦੇ ਆ ਪੱਕਾ ਹੀ। ਹਾਂ, ਉਹ ਢੱਕਿਆ ਵੀ ਜਾਂਦਾ, ਮੇਨ ਇਹਦਾ ਜਿਹੜਾ ਉੱਪਰ ਢੱਕਣ ਹੈਗਾ ਵਾ।
ਹਾਂ, ਮੈਂ ਡਿੱਗਣ ਟੁੱਟਣ ਦਾ। ਆਹ ਕੀ ਆਈਟਮ ਆਹ ਪਏ ਜਿਹੜੇ?
ਇਹ ਕਬੂਤਰਾਂ ਦੇ ਜਿਹੜੇ ਬੈਠਣ ਵਾਲੇ ਆ, ਹਾਂ, ਕੰਧਾਂ 'ਤੇ ਲੱਗ ਜਾਂਦੇ ਆ।
ਅੱਛਾ, ਰੈਂਪ ਜਿਹੜੇ ਦੂਜੇ ਆਪਾਂ ਕਹਿੰਦੇ ਕੰਧਾਂ 'ਚ ਲੱਗ ਜਾਂਦੇ ਹੈ।
ਇਹਦੇ ਵਿੱਚ ਆਪਣੇ ਕੋਲ ਕੰਧਾਂ ਵਾਲੇ ਵੀ ਮਿਲ ਜਾਣਗੇ।
ਹਾਂ, ਲੈ ਮਿੱਤਰੋ, ਜਿਹੜੇ ਚਿੱਚੜਾਂ ਚੁੱਚੜਾਂ ਨੂੰ ਕਹਿੰਦੇ ਹੁੰਦੇ ਆਹ ਚੀਜ਼ ਬਹੁਤ ਘੈਂਟ ਆ, ਉਹ ਚਿੱਚੜ ਨਹੀਂ ਪੈਂਦੇ, ਗੱਲ ਸਹੀ ਹੈ।
ਇਹਦੇ ਵਿੱਚ ਕੰਧਾਂ ਵਾਲੀ ਵੀ ਆਹ ਚੀਜ਼ ਵੀ ਮਿਲ ਜਾਂਦੀ ਆ ਆਪਣੇ ਕੋਲੋਂ। ਇਹਦੇ 'ਚ ਕਲਰ ਵੀ ਮਿਲ ਜਾਣਗੇ ਸਾਰਿਆਂ ਦੇ ਵਿੱਚ, ਲਾਲ, ਪੀਲਾ, ਨੀਲਾ, ਜਿਹੜਾ ਮਰਜ਼ੀ ਕਲਰ ਲਈ ਚੱਲੋ।
ਜਿਹੜਾ ਮਰਜ਼ੀ ਲੈ ਲਓ, ਜਿਹੋ ਜਿਹਾ ਅਗਲੇ ਦਾ ਕੱਪੜਾ।
ਇਹ ਵੀ ਕੰਧ 'ਤੇ ਲੱਗ ਜਾਂਦਾ ਵਾ।
ਠੀਕ ਆ, ਆਹ ਵੀ ਘੈਂਟ ਆ ਯਾਰ ਰੈਂਪ ਤੇਰਾ, ਉਹ ਵੀ ਘੈਂਟ ਆ। ਤੇ ਚਿੱਚੜਾਂ ਦਾ ਜੱਬ ਹੀ ਚੱਕਿਆ ਗੱਲ ਹੈ, ਆਪਾਂ ਚਿੱਚੜ ਚਿੱਚੜ ਕਰੀ ਜਾਂਦੇ, ਚਿੱਚੜ ਇਹਦੇ ਵੀ ਚਿੱਚੜ ਪੈ ਗਏ ਬਸ ਫਿਰ ਤਾਂ।
ਜੇ ਜਾਲੀ 'ਤੇ ਲਾਣੇ ਆ ਵੀਰੇ, ਫਿਰ ਉਹ ਚੀਜ਼ ਲੱਗ ਜਾਂਦੀ ਆ ਸਾਰੀ।
ਉਹ ਕਿਵੇਂ ਜਾਲੀ ਤੇ ਕਿਵੇਂ?
ਜਾਲੀ ਦੇ ਵਿੱਚ ਵੀਰੇ ਟੰਗੇ ਜਾਂਦੇ, ਜਿਵੇਂ ਖੁੱਡੇ ਜਾਲੀ ਲੱਗੀ ਹੁੰਦੀ ਆ ਨਾ, ਉਹਦੇ ਅੰਦਰਲੇ ਪਾਸੇ ਟੰਗੇ ਜਾਂਦੇ ਆ।
ਹਾਂ।
ਆਹ ਇਹ 'ਚ ਸਾਈਜ਼ ਮਿਲ ਜਾਂਦੇ ਆ ਜਿਵੇਂ ਛੋਟੇ ਵੱਡੇ।
ਅੱਛਾ।
ਇਹਨਾਂ ਟੰਗ ਦਿੰਦੇ ਤੇ ਕਬੂਤਰ ਫਿਰ ਬੈਠ ਜਾਂਦਾ।
ਠੀਕ ਆ, ਗਿੱਟੀਆਂ ਲੱਗੀਆਂ ਹੋਈਆਂ ਬਾਕੀ।
ਪਿਛਲੇ ਪਾਸੇ ਕੁੰਡੀ ਫਸ ਜਾਂਦੀ ਜਾਲੀ 'ਚ।
ਇਹ ਵੀ ਚੀਜ਼ ਯਾਰ ਵਧੀਆ। ਠੀਕ, ਇਹ ਕੀ ਰੇਟ ਆ ਯਾਰ ਇਹ?
ਇਹ ਵੀਰੇ 20 ਕੁ ਰੁਪਏ ਦਾ ਪੀਸ ਹੁੰਦਾ ਵਾ ਸਾਰਾ, ਤੇ ਆਹ ਵੱਡਾ ਸਾਈਜ਼ ਹੁੰਦਾ 25 ਰੁਪਏ ਵਾਲਾ, ਇਹ ਕਹਿੰਦੇ ਜੇ 15 ਵਾਲਾ ਵੀ ਹੁੰਦਾ ਵਾ।
ਠੀਕ ਆ। ਠੀਕ ਠੀਕ ਆ, ਅਲੱਗ ਅਲੱਗ ਸਾਈਜ਼ ਦੇ ਹਿਸਾਬ ਨਾਲ ਰੇਟ ਹੈ।
ਅਲੱਗ-ਅਲੱਗ ਰੇਟ ਆ ਜਾਂਦੇ ਆ ਇਹਨਾਂ ਦੇ ਵਿੱਚ, ਸਾਈਜ਼ ਦੇ ਹਿਸਾਬ ਨਾਲ ਆ ਜਾਂਦੇ ਆ।
ਆਹ ਕੀ ਆਈਟਮ ਆਹ?
ਇਹ ਟਰੇ ਆ ਵੀਰੇ ਜਿਹੜੀ ਆ 120 150 ਦੀ ਵੇਚੀ ਜਾਂਦੇ ਆ, ਇਹ ਆਪਾਂ 100 ਰੁਪਏ 'ਚ ਹੀ ਦੇ ਦਈਦੀ ਆ।
ਹੂੰ। ਇਹ ਕਾਹਦੇ ਵਾਲੀ ਹੈ?
ਇਹੀ ਦਾਣਿਆਂ ਦੂਣਿਆਂ ਵਾਸਤੇ, ਅੰਦਰੋਂ ਸਾਫ਼ ਵੀ ਹੋ ਜਾਂਦੀ ਆ। ਫਿਰ ਇਹਦੇ ਵਿੱਚ ਹੈਂਡਲ ਵੀ ਲੱਗ ਜਾਂਦੇ, ਇਹਦੇ 'ਚ ਕਲਰ ਵੀ ਮਿਲ ਜਾਂਦੇ ਆ। ਆਹ ਹੈਂਡਲ ਲੱਗ ਜਾਂਦੇ ਆ ਉੱਪਰ।
ਅੱਛਾ ਅੱਛਾ, ਐਂ ਦਾਣੇ ਵਾਲੀ ਹੈ, ਮੂੰਹ ਨਹੀਂ ਪੈਂਦਾ।
ਹਾਂ, ਅਲੱਗ-ਅਲੱਗ ਬਹਿ ਕੇ ਕਬੂਤਰ ਅਲੱਗ-ਅਲੱਗ ਖਾ ਲੈਂਦੇ ਆ, ਪਾਰਟੀਸ਼ਨ ਬਣ ਜਾਂਦੀ ਆ।
ਠੀਕ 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 ਹੈ।
ਬਾਕੀ ਐਂ ਹੈਂਡਲ ਤਾਂ ਲੱਗੇ ਹੁੰਦੇ ਕਿ ਚੱਲ ਸਾਫ਼ ਹੋ ਜਾਂਦੀ ਵਿੱਚੋਂ ਲਾ ਕੇ ਇਹਨੂੰ।
ਉਹ ਸਹੀ ਹੈ, ਸਹੀ ਹੈ, ਸਹੀ ਹੈ।
ਇਹਨਾਂ 'ਚ ਕਲਰ ਮਿਲ ਜਾਂਦੇ, ਜਿਵੇਂ ਲਾਲ ਪਿਆ ਵਾ, ਸਾਰਿਆਂ ਦੇ ਵਿੱਚ ਕਲਰ ਹੈਗੇ ਆ, ਉਹੀ ਕਲਰ ਆ ਜਾਂਦੇ ਵੀਰੇ ਇਹਨਾਂ ਦੇ ਵਿੱਚ, ਉਹੀ ਕੰਧਾਂ 'ਤੇ ਲਗਾਉਣ ਵਾਲਿਆਂ ਦੇ ਵਿੱਚ ਨਾ।
ਠੀਕ ਹੈ। ਆਹ ਵੀ ਰੈਂਪ ਹੀ ਹੈ। ਅੱਛਾ, ਰੈਂਪਾਂ ਦੇਖ।
ਆਹ ਪੀਲੇ ਆ ਗਏ।
ਆਹ ਛਤਰੀ ਦਾ ਕੱਪੜਾ ਕਿਹੜਾ ਕਿਹੜਾ ਯਾਰ?
ਛਤਰੀ ਦੇ ਕੱਪੜੇ ਵੀਰੇ ਆਪਣੇ ਕੋਲ ਸਾਰੇ ਹੀ ਹੈਗੇ ਆ ਕਲਰ।
ਠੀਕ ਹੈ।
ਇਹ ਜਿਵੇਂ ਆਪਣੇ ਕੋਲੇ ਖੱਦਰ ਵਾਲੇ ਵੀ ਹੈਗੇ ਆ, ਜਿਹੜਾ ਮੋਟੇ ਵਾਲੇ ਹੁੰਦੇ ਆ।
ਠੀਕ ਹੈ। ਉਹ ਦਿਖਾ ਦੂੰ ਮੈਨੂੰ ਤੋਤੇ ਰੰਗਾ ਜਿਹਾ ਵੱਧ ਵਿਕਦਾ ਜਿਹੜਾ ਆਹ ਥੱਲੇ ਵਾਲਾ। ਇਹ ਕੀ ਰੇਟ ਦਿੰਦਾ ਬਈ ਤੂੰ?
ਇਹ ਵੀਰੇ ਆਪਣਾ ਵੈਸੇ ਤਾਂ 80 ਵੇਚਦਾ, ਤੁਸੀਂ ਆਏ ਹੋ ਬਸ 60 ਰੁਪਏ ਮੀਟਰ ਹੀ ਵੇਚ ਦਿਆ ਕਰਾਂਗੇ। ਹੋਰ ਦੱਸੋ।
ਇਹ 60 ਆਣਾ ਹੈ ਨਾ?
ਇਹ ਸਾਡੇ ਨਾਲ ਇਹਦੇ ਵਿੱਚ ਆਪਣੇ ਕੋਲ ਨਹੀਂ ਫਿੱਟਦੀ ਨਹੀਂ ਹੈਗੀ, ਲਾਂਭਾ ਅੱਜ ਤੱਕ ਨਹੀਂ ਆਇਆ ਮੈਨੂੰ ਇਹਦਾ।
ਇਹ ਤਾਂ ਫਿੱਟੂ ਬਿਨਾ ਫਿੱਟਣ ਨਾਲ ਨਹੀਂ ਹੈਗਾ। ਅੱਛਾ।
ਇੱਕ ਇਹਦੇ ਵਿੱਚ ਜੇ ਦੂਜਾ ਕੱਪੜਾ ਲੈਣਾ ਵਾ ਮੋਟਾ ਖੱਦਰ ਟਾਈਪ, ਉਹ ਵੀ ਚੀਜ਼ ਮਿਲ ਜੂਗੀ ਇਹਦੇ 'ਚ ਸ਼ਾਈਨਿੰਗ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾ ਦਿੰਦਾ ਬਾਅਦ ਚੋਂ।
ਹਾਂ ਹਾਂ ਹਾਂ। ਠੀਕ ਹੈ। ਠੀਕ ਹੈ।
ਇਹਦੇ ਵਿੱਚ ਇੱਕ ਫਿਰ ਆਹ।